ਨਾਮ ਕੀ ਜੀ?
ਹਰਜੀਤ ਕੌਰ।
ਕੀ ਕਰਦੇ ਹੋ?
ਵੀਰੇ, ਰਾਮਤਲਾਈ ਚੌਂਕ ਰੇਹੜੀ ਲਾਉਂਦੀ ਚਾਹ ਪਰੌਂਠਿਆਂ ਦੀ, ਨਾਲ ਮੇਰੇ ਪਾਪਾ ਹੁੰਦੇ ਆ।
ਤੇ ਹੋਇਆ ਕੀ ਸੀਗਾ? ਹਸਬੰਡ ਨੇ ਕਿਉਂ ਮਾਰਿਆ ਏਦਾਂ?
ਹਸਬੈਂਡ ਨੇ ਕਿਉਂ ਮਾਰਿਆ, ਮੈਨੂੰ ਵੀ ਨਹੀਂ ਇੰਨਾ ਪਤਾ, ਲੇਕਿਨ ਜਦੋਂ ਵੀ ਆਉਂਦਾ ਸੀ, ਸਾਡੇ ਨਾਲ ਲੜ ਕੇ ਜਾਂਦਾ ਸੀ। ਸਵੇਰੇ ਸਵੇਰੇ ਮੈਨੂੰ ਫੋਨ ਆਇਆ। ਅੱਗੇ ਘਰੇ ਆਉਂਦਾ ਸੀ, ਐਤਕੀ ਕਿਉਂ ਹੋਟਲ ਠਹਿਰਿਆ ਮੈਨੂੰ ਨਹੀਂ ਪਤਾ। ਸਾਡੇ ਤੋਂ ਪੈਸੇ ਮੰਗਦਾ ਸੀ।
ਕਿੱਥੇ ਕਿੱਥੇ ਵਾਰ ਕੀਤਾ ਉਹਨੇ?
ਉਹਨੇ ਮੇਰੇ ਗਲੇ 'ਤੇ ਤਾਂ ਹੱਥ 'ਤੇ ਵਾਰ ਕੀਤਾ ਹੈ।
ਕਿਸ ਚੀਜ਼ ਨਾਲ ਕੀਤਾ?
ਚਾਕੂ ਨਾਲ।
ਤੇ ਮੰਗ ਕਰਦਾ ਸੀ ਕਿਸੇ ਚੀਜ਼ ਦੀ?
ਹਾਂਜੀ, ਉਹ ਪੈਸੇ ਮੰਗਦਾ ਸੀ ਸਾਡੇ ਤੋਂ। ਇੱਥੋਂ ਤੱਕ ਜਿਹੜੇ ਮੇਰੇ ਰਿਸ਼ਤੇਦਾਰ ਸੀ, ਮਤਲਬ ਜਿੱਦਾਂ ਮੇਰੀਆਂ ਭੈਣਾਂ ਬਣੀਆਂ ਸੀ, ਸਹੇਲੀਆਂ, ਉਹਨਾਂ ਤੋਂ ਵੀ ਪੈਸੇ ਉਹਨੇ ਮੰਗਾਏ ਹੋਏ ਆ। ਉਹਨਾਂ ਤੋਂ ਵੀ ਪੈਸੇ ਮੰਗੇ ਰਾਜਸਥਾਨ ਚੋਂ।
ਥਾਣੇ ਕਰਾਈ ਕੰਪਲੇਂਟ? ਕੀ ਬਣਿਆ?
ਥਾਣੇ ਅਸੀਂ ਕੰਪਲੇਂਟ ਵੀ ਕਰਾਈ ਹੈ ਸਾਰਾ ਕੁਛ। ਜਦੋਂ ਮੇਰੇ ਸੱਟਾਂ ਲੱਗੀਆਂ, ਉਹ ਤਾਂ ਮੇਰੇ ਨਾਲ ਸੀਗੇ, ਅਤੇ ਜਦੋਂ ਹੋਟਲ ਗਏ, ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਸਾਨੂੰ ਕੋਈ ਹੈਲਪ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ ਹੈ। ਉਹ ਬੰਦਾ ਜਿੰਨੀ ਛੇਤੀ ਹੋ ਸਕੇ ਉਹ ਅੰਦਰ ਹੋਣਾ ਚਾਹੀਦਾ ਹੈ।
ਠੀਕ ਹੈ।
ਮਨਪ੍ਰੀਤ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਆ ਮੋਹਕਮਪੁਰਾ ਜੋੜਾ ਫਾਟਕ।
ਕੀ ਗੱਲਬਾਤ ਹੋਈ?
ਕੁਛ ਨਹੀਂ, ਉਤਰੇ ਮਾਤਾ ਨੂੰ ਹੋਟਲ ਰੇਹੜੀ ਚੋਂ ਹੋਟਲ ਲੈ ਗਿਆ ਜੀ, ਪੈਸਿਆਂ ਪੂਸਿਆਂ ਦਾ ਲਾਲਚ ਲਾ ਕੇ, ਰਾਸ਼ਨ ਪਾਣੀ ਦਾ ਹੋਟਲ ਲੈ ਕੇ ਜਾਂਦੇ। ਜਦੋਂ ਅੰਦਰ ਗਏ ਨਾ, ਕਹਿੰਦੇ ਮੇਰੇ ਪੈਸੇ ਗੁੰਮ ਗਏ। ਪੈਸੇ ਗੁੰਮ ਦੇ ਪਰਸ ਭਾਲਦੇ ਭਾਲਦੇ ਨਾ ਕੱਪੜੇ ਖਿਲਾਰਨ ਲੱਗ ਗਏ। ਕੱਪੜੇ ਖਿਲਾਰਨ ਦੇ ਬਹਾਨੇ ਛੁਰੀ ਕੱਢਣ ਲੱਗ ਗਿਆ ਬੈਗ 'ਚੋਂ। ਛੁਰੀ ਕੱਢ ਕੇ ਮਾਤਾ ਨੇ ਆਖਿਆ, ਚੱਲ ਪੈਸੇ ਨਹੀਂ ਲੱਭਦੇ, ਮੈਂ ਜਾਣਾ, ਇੱਕ ਮੈਨੂੰ ਗੇਟ ਖੋਲ੍ਹ ਦੇ, ਮੈਂ ਜਾਊਂਗੀ। ਜਦ ਮਾਤਾ ਨੇ ਗੇਟ ਖੋਲ੍ਹਣ ਦਾ ਆਖਿਆ ਜੀ, ਉਹ ਗੇਟ ਕੰਨੀ ਗਿਆ, ਲਾਈਟ ਬੰਦ ਕੀਤੀ ਹੈ, ਗੇਟ ਨੂੰ ਲੋਕ ਲਾ ਕੇ ਮਾਤਾ ਨੂੰ ਪਿੱਛੋਂ ਆ ਕੇ ਜੱਫੀ ਪਾ ਕੇ ਗਲਾ ਵੱਢ ਗਿਆ ਜੀ। ਕਾਰਨ ਹੁਣ ਕਾਰਨ ਦਾ ਪਤਾ ਨਹੀਂ ਲੱਗ ਰਿਹਾ ਜੀ।
ਕੀ ਕੋਈ ਡਿਮਾਂਡ ਵਗੈਰਾ ਕਰਦਾ ਹੈ?
ਡਿਮਾਂਡ ਮੈਂ ਆ ਗਿਆ, ਪੈਸੇ ਪੂਸੇ ਮੰਗਦਾ ਸੀਗਾ, ਆਂਦਾ ਸੀ ਜਦੋਂ ਮੇਰੀ ਸੈਲਰੀ, ਉਹ ਸੈਲਰੀ ਦਾ ਜਿਵੇਂ ਸੈਲਰੀ ਦੇ ਦਿਨ ਹੁੰਦਾ ਸੀ, ਉਹ ਤੋਂ 2 ਦਿਨ ਉਹਨੇ ਪਹਿਲਾਂ ਆ ਜਾਣਾ। ਆ ਕੇ ਥੋੜ੍ਹੇ ਬਹੁਤੇ 1000 1200 ਉਹਨੇ ਆਪ ਲੈ ਜਾਣਾ, ਬਾਕੀ ਇੱਧਰੋਂ ਆ ਕੇ ਉਡਾ ਦੇਣੇ। ਕਿਰਾਇਆ ਵੀ ਸਾਡੇ ਤੋਂ ਮੰਗ ਕੇ ਲੈ ਜਾਂਦਾ, ਖੋਹ ਕੇ ਵੀ ਲੈ ਜਾਂਦਾ ਸੀ ਕੁਛ। ਆਂਦਾ ਪੀ ਕੇ ਖਾ, ਪੀਂਦਾ ਵੀ ਖਾਂਦਾ ਵੀ ਇਹ, ਨਸ਼ੇ ਕਰਦਾ ਜੇ ਪੂਰੇ।
ਕੀ ਮੰਗ ਕਰਦੇ ਹੋ?
ਮੰਗ ਪੈਸਿਆਂ ਦੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਮੰਗ ਕਰਦਾ ਕਿ ਹੁਣ ਇਨਸਾਫ ਚਾਹੀਦਾ ਕਿ ਉਹ ਹੋਵੇ ਹੁਣ ਜੇਲ੍ਹੇ।
ਦੱਸ ਕੇ।
ਮੇਰਾ ਨਾਮ ਰਣਜੀਤ ਕੌਰ ਹੈ। ਮੈਂ ਮੋਹਕਮਪੁਰੇ ਰਹਿਣ ਵਾਲੀ ਵਾਸੀ ਹਾਂ ਅਤੇ ਇਹ ਮੇਰੇ ਗੁਆਂਢੀ ਹਨ ਅਤੇ ਇਹ ਮਤਲਬ ਕਿ ਇੱਥੇ ਕਿਰਾਏ 'ਤੇ ਰਹਿੰਦੇ ਹਨ। ਆਪਣੀ ਮਿਹਨਤ ਕਰਕੇ, ਆਪਣੀ ਦਿਹਾੜੀ ਦਿਹੂੜੀ ਲਾ ਕੇ ਆਪਣਾ ਟਾਈਮ ਪਾਸ ਕਰਦੇ ਸਨ ਅਤੇ ਜਿਹੜੇ ਇਹਨਾਂ ਦੇ ਹਸਬੈਂਡ ਹੈਗੇ ਆ, ਉਹ ਜਦੋਂ ਵੀ ਇੱਥੇ ਆਉਂਦੇ ਆ, ਇਹਨਾਂ ਨੂੰ ਕੁੱਟਮਾਰ ਕਰ, ਇਹਨਾਂ ਕੋਲ ਜੋ ਵੀ ਪੈਸੇ ਪੂਸੇ ਹੁੰਦੇ ਸੀ, ਇਹਨਾਂ ਕੋਲ ਲੈ ਲੂ ਜਾਂਦੇ ਸੀ ਅਤੇ ਜਦੋਂ ਉਹਨੇ ਆਉਣਾ ਵਾ, ਕਿਰਾਇਆ ਕਰੂਇਆ ਵੀ ਇਹਨਾਂ ਕੋਲ ਖੜ੍ਹਨਾ। ਅਤੇ ਹੁਣ ਦੇਖੋ ਤੁਹਾਡੇ ਸਾਹਮਣੇ ਐਡਾ ਵੱਡਾ ਹਾਦਸਾ ਕਰਤਾ ਬਿਨਾਂ ਮਤਲਬ ਤੋਂ ਇਹਨਾਂ ਨੂੰ ਬੁਲਾ ਕੇ, ਇਹਨਾਂ ਦੇ ਚਾਕੂ ਮਾਰ ਕੇ। ਕੱਲ੍ਹ ਨੂੰ ਚਲੋ ਇਹਨਾਂ ਦੀ ਜਾਨ ਚਲੀ ਜਾਂਦੀ ਜਾਂ ਕੁਛ ਹੋ ਜਾਂਦਾ, ਫਿਰ ਕੌਣ ਜ਼ਿੰਮੇਵਾਰ? ਛੋਟੇ ਛੋਟੇ ਇਹਨਾਂ ਦੇ ਬੱਚੇ ਆ, ਠੀਕ ਹੈ। ਹੁਣ ਸਾਨੂੰ ਉਹਨਾਂ ਨੂੰ ਵੀ ਡਰ ਹੈ ਅਤੇ ਸਾਨੂੰ ਵੀ ਡਰ ਹੈ।
ਕਿਉਂਕਿ ਅਸੀਂ ਹੁਣ ਇਹਨਾਂ ਨਾਲ ਖੜ੍ਹੇ ਹਾਂ ਤੇ ਕੱਲ੍ਹ ਨੂੰ ਸਾਨੂੰ ਵੀ ਉਹ ਕੁਝ ਕਰ ਸਕਦਾ। ਅਸੀਂ ਇਹੀ ਕਾਨੂੰਨ ਅੱਗੇ ਇਨਸਾਫ ਕਰਦੇ, ਉਹਨੂੰ ਜਲਦ ਤੋਂ ਜਲਦ ਮਤਲਬ ਕਿ ਆਪਣੇ ਗ੍ਰਿਫਤਾਰ ਕੀਤਾ ਜਾਵੇ ਤੇ ਕੋਈ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਦਾ ਕਲੇਸ਼ ਕਿੰਨੇ ਚਿਰ ਤੋਂ ਸੀਗਾ ਜੀ?
ਇਹਨਾਂ ਦੇ ਮਤਲਬ ਕਿ ਇਹਨਾਂ ਨੂੰ ਆਏ ਇੱਥੇ 6-7 ਮਹੀਨੇ ਹੋ ਗਏ ਆ, ਜਦੋਂ ਦੇ ਇੱਥੇ ਆਏ ਅੰਮ੍ਰਿਤਸਰ ਵਿੱਚ, ਉਦੋਂ ਦਾ ਹੀ ਇਹਨਾਂ ਦਾ। ਅਸੀਂ ਤੇ ਉਦੋਂ ਦਾ ਦੇਖਣ ਦੇ, ਬਾਕੀ ਪਿੱਛੇ ਵੀ ਇਹਨਾਂ ਦਾ ਇੱਦਾਂ ਹੀ ਮਤਲਬ ਕਿ ਚਲੋ ਦੱਸਦੇ ਹੁੰਦੇ ਦੀਦੀ ਕਿ ਇੱਦਾਂ ਹੀ ਕਰਦਾ ਹੁੰਦਾ ਸੀ, ਸ਼ਰਾਬ ਪੀ ਕੇ ਕੁੱਟਮਾਰ ਕਰਨੀ ਤੇ ਕਦੀ ਕੁਛ ਕਰਨਾ, ਕਦੀ ਕੁਛ ਕਰਨਾ, ਮਤਲਬ ਕਿ ਉੱਥੇ ਵੀ ਇਹਦੇ ਇਹੀ ਕੰਮ। ਇਸੇ ਦੁੱਖ ਵਿਚਾਰੇ ਇੱਥੇ ਆ ਗਏ ਕਿ ਚੱਲ ਆਪਣਾ ਇੱਥੇ ਕੋਈ ਕਾਰੋਬਾਰ ਬੰਦਾ ਮੁੰਡੇ ਨੂੰ ਸੈੱਟ ਸੁੱਟ ਕਰ ਲੈਂਦਾ। ਚਲੋ ਜੇ ਆਉਂਦੇ ਆ, ਮੁੰਡੇ ਕੋਲ ਤਨਖਾਹ ਆਉਂਦੀ ਹੈ, ਉਹ ਵੀ ਪੈਸੇ ਪੂਸੇ ਲੈ ਜਾਂਦੇ ਆ ਤੇ ਜੇ ਨਾ ਦੇਵੇ ਤਾਂ ਉਹਨੂੰ ਵੀ ਕੁੱਟਦਾ ਮਾਰਦਾ।
ਕੰਮ ਕੀ ਕਰਦੇ?
ਕੰਮ ਇਹ ਰੇਹੜੀ ਲਗਾਉਂਦੇ ਆ ਰਾਮਤਲਾਈ ਚੌਂਕ 'ਚ।
ਕਿਸ ਚੀਜ਼ ਦੀ?
ਮਤਲਬ ਕਿ ਜਿਵੇਂ ਰੋਟੀ ਹੋ ਗਿਆ, ਚਾਹ ਹੋ ਗਿਆ, ਜਿਵੇਂ ਆਪਣਾ ਸਬਜ਼ੀ ਸੁਬਜ਼ੀ, ਇਹ ਰੇਹੜੀ ਲਗਾਉਂਦੇ ਆ, ਆਪਣਾ ਟਾਈਮ ਪਾਸ ਕਰਦੇ ਆ।
ਠੀਕ ਜੀ। ਮੈਡਮ, ਜਿਹੜਾ ਮੈਟਰ ਪਤਾ ਲੱਗਾ, ਕੀ ਗੱਲ ਹੈ ਜੀ, ਕੀ ਗੱਲਬਾਤ ਹੈ ਜੀ?
ਇਹ ਨਾ ਕੱਲ ਪਰਸੋਂ ਸ਼ਾਮੀ ਲੜਕੀ ਆਈ ਸੀਗੀ, ਹਰਜੀਤ ਕੌਰ ਨਾਮ ਦੀ ਲੇਡੀ, ਕਿ ਮੇਰੇ ਘਰ ਵਾਲੇ ਨੇ ਮੇਰੇ ਸੱਟਾਂ ਲਾ ਦਿੱਤੀਆਂ ਆ, ਮੇਰੇ ਗਲੇ ਵਿੱਚ ਉਹਨੇ ਚਾਕੂ ਫੇਰ ਦਿੱਤਾ। ਅਸੀਂ ਉਹਨੂੰ ਡਾਕਟਰ ਦਿੱਤਾ ਤੁਰੰਤ। ਮੈਂ ਕਿਹਾ ਬਿਆਨ ਲਿਖਾ ਦਿਓ ਤੁਸੀਂ ਆ ਕੇ। ਜਦੋਂ ਸਵੇਰੇ ਕੱਲ ਅਸੀਂ ਕਿਹਾ, ਕਹਿੰਦੀ ਮੇਰਾ ਪਹਿਲਾਂ ਜਿਹੜਾ ਮੇਰਾ ਘਰ ਵਾਲਾ ਮੈਨੂੰ ਮਾਰ ਕੇ ਗਿਆ, ਉਹਨੂੰ ਫੜੋਗੇ ਤਾਂ ਅਸੀਂ ਬਿਆਨ ਦੇਣੇ ਆ, ਉਨੀ ਦੇਰ ਤੱਕ ਅਸੀਂ ਬਿਆਨ ਨਹੀਂ ਦੇਣੇ। ਹੁਣ ਅਸੀਂ ਲੜਕਾ ਫੜ ਕੇ ਲਿਆਂਦਾ ਪਰਸੋਂ ਦਾ, ਸਾਡੇ ਥਾਣੇਦਾਰ ਜਿਹੜੇ ਪਿੱਛੇ ਲੱਗੇ, ਅਸੀਂ ਲੜਕੇ ਨੂੰ ਫੜ ਕੇ ਲਿਆਂਦਾ। ਅਸੀਂ ਤਾਂ ਉਹਨੂੰ ਅਪੀਲ ਕਰਦੇ ਹਾਂ ਕਿ ਤੂੰ ਆ ਕੇ ਆਪਣਾ ਬਿਆਨ ਦੇ, ਜੋ ਵੀ ਸਟੇਟਮੈਂਟ ਦੇਗੀ, ਜਿਹੜੀ ਕਾਰਵਾਈ ਬਣਦੀ ਹੋਊਗੀ ਅਸੀਂ ਕਰ ਦੇਵਾਂਗੇ।
ਪਰ ਮੈਡਮ, ਉਹਨਾਂ ਦਾ ਕਹਿਣਾ ਵਾ ਕਿ ਇਹ ਮੇਰੇ ਕੋਲ ਪੈਸੇ ਵੀ ਮੰਗਦਾ ਰਿਹਾ, ਮੇਰੇ ਕੋਲ ਆ ਕੇ ਲੈਂਦਾ ਰਿਹਾ, ਮੈਨੂੰ ਬਹਾਨੇ ਨਾਲ ਇਹਨੇ ਹੋਟਲ 'ਚ ਬੁਲਾ ਕੇ ਇਹਨੇ ਪਲਾਨਿੰਗ ਕੀਤੀ, ਮੈਨੂੰ ਮਾਰਿਆ।
ਮੈਨੂੰ ਵੀ ਉਹਨੇ ਇਹ ਗੱਲ ਦੱਸੀ ਵੀ ਇਹ ਕੰਮ ਨਹੀਂ ਕਰਦਾ, ਮੈਂ ਪਕੌੜੇ ਦੀ, ਪਰੌਂਠਿਆਂ ਦੀ ਤੇ ਚਾਹ ਦੀ ਰੇਹੜੀ ਲਗਾਉਂਦੀ ਆ ਤੇ ਮੇਰੇ ਕੋਲ ਆ ਕੇ ਪੈਸੇ ਲੈ ਜਾਂਦਾ ਤੇ ਮੈਨੂੰ ਕੁੱਟ ਮਾਰ ਕਰਕੇ ਚਲੇ ਜਾਂਦਾ। ਬਟ ਜਿੰਨੇ ਤੱਕ ਅਸੀਂ ਇਹਨਾਂ ਨੂੰ ਆਮੋ ਸਾਹਮਣੇ ਨਹੀਂ ਹੋਏ, ਆਮੋ ਸਾਹਮਣੇ ਨਹੀਂ ਕਰਦੇ, ਤਫਤੀਸ਼ ਦੇ ਦੌਰਾਨ ਹੀ ਇਹ ਗੱਲ ਸਾਰੀ ਸਾਹਮਣੇ ਆਏਗੀ ਵੀ ਕਿਹੜੀ ਗੱਲੋਂ ਇਹਨੇ ਮਾਰਿਆ।
ਮੈਂ ਮੌਕੇ 'ਤੇ ਮਰਡਰ ਦਾ ਪਰਚਾ ਦੇ ਦਿੱਤਾ ਗਿਆ ਸੀ ਇਹਦੇ ਉੱਤੇ ਜੀ?
ਮੌਕਾ ਦਾ?
ਜੋ ਮਰਡਰ ਦਾ ਤੇ ਪਰਚਾ ਦੇ ਦਿੱਤਾ ਗਿਆ, ਜਿੱਦਾਂ ਚਾਕੂ ਇਹਨਾਂ ਨੇ ਗਲੇ 'ਚ ਮਾਰਿਆ।
ਮਰਡਰ ਨਹੀਂ ਹੁੰਦਾ ਉਹਨੂੰ, ਮਰਡਰ ਤੇ ਹੁੰਦਾ ਜੇ ਬੰਦਾ ਮਰ ਜਾਵੇ, ਠੀਕ ਠਾਕ ਆ। ਜਿਹੜੀ ਉਹਨੇ ਜਦੋਂ ਉਹਨੇ ਸਟੇਟਮੈਂਟ ਹੀ ਕੋਈ ਨਹੀਂ ਦਿੱਤੀ, ਅਸੀਂ ਤਾਂ ਉਹਨੂੰ ਡਾਕਟਰ ਦਿੱਤਾ, ਡਾਕਟਰ ਤੋਂ ਬਾਅਦ ਸਟੇਟਮੈਂਟ ਆ ਗਈ ਤੇ ਅਸੀਂ ਪਰਚਾ ਦੇ ਦਿੰਦੇ ਹਾਂ।